ਭਗਤ ਸਿੰਘ ਕੋਟਲੀ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸ੍ਰੀ ਮੁਕਤਸਰ ਸਾਹਿਬ। ਅੱਜ ਦਾ ਜਿਹੜਾ ਸਾਡਾ ਰੇਲ ਰੋਕੋ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਵੱਲੋਂ ਦਿੱਤਾ ਗਿਆ ਹੈ, ਕਿਉਂਕਿ ਪਿਛਲੇ ਦਿਨੀ ਜੋ ਸਾਡੀਆਂ ਕੁਝ ਕਿਸਾਨ ਜਥੇਬੰਦੀਆਂ ਸੀ, ਜਿਹੜੀਆਂ ਦਿੱਲੀ ਨੂੰ ਸਾਡੀ ਹੱਕੀ ਮੰਗਾਂ ਦੇ ਲਈ ਜਿਹੜੀਆਂ ਸਰਕਾਰ ਨੇ ਵਾਅਦੇ ਕਰਕੇ ਮੁੱਕਰੀ ਸੀ, ਉਹਨਾਂ ਨੂੰ ਪੂਰਾ ਕਰਾਉਣ ਦੇ ਲਈ ਉਹ ਉੱਥੇ ਗਏ ਸੀ। ਪਰ ਹਰਿਆਣੇ ਦੀ ਖੱਟਰ ਸਰਕਾਰ ਨੇ ਜਿਹੋ ਜਿਹਾ ਹਾਲ ਕੀਤਾ, ਜਿਵੇਂ ਪਾਕਿਸਤਾਨ ਦਾ ਬਾਰਡਰ ਹੋਵੇ, ਐ ਪੂਰੀਆਂ ਕੰਧਾਂ ਕੱਢ ਕੇ, ਲੋਹੇ ਦੇ ਕਿੱਲ ਗੱਡ ਕੇ, ਤੇ ਇਸ ਤੋਂ ਉਲਟ ਕਿਸਾਨਾਂ ਦੇ ਉੱਤੇ ਜਿਹੜਾ ਵੱਡੀ ਪੱਧਰ ਤੇ ਲਾਠੀ ਚਾਰਜ ਕੀਤਾ, ਬਹੁਤ ਸਾਰੇ ਕਿਸਾਨ ਜਿਹੜੇ ਗੰਭੀਰ ਜ਼ਖਮੀ ਹੋਏ ਨੇ। ਤੇ ਇਸ ਗੱਲ ਨੂੰ ਸਾਰਿਆਂ ਨੂੰ ਵੇਖਦਿਆਂ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਕਿਉਂਕਿ ਜਿਹੜੇ ਇਹ ਉਸ ਟਾਈਮ ਦੇ ਥੜੇ ਅੱਡੋ ਅੱਡੀ ਬਣੇ ਸੀ, ਜਿਵੇਂ ਸੰਯੁਕਤ ਸੰਯੁਕਤ ਮੋਰਚੇ ਦਾ ਸੀਗਾ, ਉਹਦੇ ਤੋਂ ਇੱਕ ਦੋ ਮੋਰਚੇ ਉਹਨਾਂ ਨੇ ਅੱਡ ਬਣਾ ਕੇ, ਜਿਵੇਂ ਸੀਗਾ ਉਹ ਕੇ ਐਮ ਐਮ ਜਿਹੜੀ ਮਨਜੀਤ ਪੰਧੇਰ ਵਾਲੀ ਹੈ ਜਥੇਬੰਦੀ, ਤੇ ਇਸੇ ਤਰ੍ਹਾਂ ਡੱਲੇਵਾਲ ਦੀ ਜਥੇਬੰਦੀ ਨੇ ਜਿਹੜਾ ਉਹਨਾਂ ਨੇ ਬਣਾ ਕੇ ਜਿਹੜੇ ਉੱਥੇ ਚੱਲੇ ਸੀਗੇ, ਉਹਨਾਂ ਦੇ ਨਾਲ ਤਾਂ ਭਲਾ ਅਸੀਂ ਨਹੀਂ ਗਏ, ਪਰ ਉਹਨਾਂ ਦੀ ਹਮਾਇਤ ਦੇ ਵਿੱਚ, ਕਿਉਂਕਿ ਜਿਹੜੇ ਉਸ ਕਿਸਾਨ ਫੱਟੜ ਹੋਏ ਨੇ ਉਹ ਸਾਡੇ ਕਿਸਾਨ ਨੇ। ਹੋ ਸਕਦਾ ਕੋਈ ਜਥੇਬੰਦੀਆਂ ਵਿੱਚ ਆਪਦੇ ਕੋਈ ਲੜਨ ਦੇ ਮਾੜੇ ਮੋਟੇ ਮਤਭੇਦ ਹੋਣ, ਪਰ ਲੜਾਈ ਜਿਹੜੀ ਸਾਂਝੀ ਹੈ। ਇਸ ਇਸ ਕਰਕੇ ਅਸੀਂ ਉਸ ਦੇ ਰੋਸ ਵਜੋਂ ਅੱਜ ਜਿਹੜੇ ਪੂਰੇ ਪੰਜਾਬ ਦੇ ਵਿੱਚ ਗੱਡੀਆਂ ਨੂੰ ਜਿਹੜਾ ਬਾਰਾਂ ਤੋਂ ਲੈ ਕੇ ਜਿਹੜਾ ਤਿੰਨ ਵਜੇ ਤਾਈਂ ਉਹ ਜਾਮ ਕਰ ਰਹੇ ਹਾਂ।
ਕਿਹੜੇ ਕਿਹੜੇ ਜ਼ਿਲ੍ਹੇ ਭਾਗ ਲੈ ਰਹੇ ਹੋ ਅੱਜ ਦੇ ਰੇਲ ਰੋਕੋ ਤੁਹਾਡੇ ਇੱਥੇ?
ਸਾਡੇ ਜ਼ਿਲ੍ਹਿਆਂ ਦੇ ਵਿੱਚ ਜੀ ਹੈਗਾ ਲਗਭਗ ਸੋਲਾਂ ਥਾਂ, ਸੋਲਾਂ ਥਾਂ, ਹਾਂ
ਤੇ ਮਲੋਟ ਕਿਹੜੇ ਕਿਹੜੇ ਜ਼ਿਲ੍ਹੇ ਆ ਰਹੇ?
ਸੱਤ ਥਾਵਾਂ ਤੇ ਹੈ
ਸੱਤ ਥਾਵਾਂ ਤੇ ਹਨ,
malout 'ਚ ਕਿਹੜੇ ਕਿਹੜੇ ਜ਼ਿਲ੍ਹੇ ਭਾਗ ਲੈ ਰਹੇ?
ਕਿਹੜੇ ਕਿਹੜੇ ਜ਼ਿਲ੍ਹੇ ਆ?
ਇੱਥੇ ਫਾਜ਼ਿਲਕਾ ਤੇ
malout ਤੇ ਫਾਜ਼ਿਲਕਾ ਤੇ ਮੈਂ ਇੱਥੇ ਮੁਕਤਸਰ ਸਾਹਿਬ।
ਮੁਕਤਸਰ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਅੱਜ ਮੌਜੂਦ ਨੇ ਜੀ ਤੁਹਾਡੇ ਨਾਲ ਇੱਥੇ ਸਹਿਯੋਗ ਕਰ ਰਹੀਆਂ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪੰਜਾਬ ਖੇਤ ਮਜ਼ਦੂਰ ਯੂਨੀਅਨ, ਇਹ ਦੋ।
ਕਈ ਆਮ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ, ਮੁਸਾਫਿਰ ਜਿਹੜੇ ਉਹ ਤੰਗ ਪਰੇਸ਼ਾਨ ਹੋ ਰਹੇ ਹੈ, ਉਹਨਾਂ ਨੂੰ ਬਾਰੇ ਕੀ ਕਹਿਣਾ ਚਾਹੋਗੇ?
ਠੀਕ ਹੈ ਗੱਲ ਜੀ, ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ। ਜਥੇਬੰਦੀਆਂ ਵੀ ਚਾਹੁੰਦੀਆਂ ਵੀ ਇਹ ਨਾ ਹੋਵੇ, ਪਰ ਇਹ ਸਾਰਾ ਕੁਝ ਸਰਕਾਰ ਨੇ ਕੀਤਾ। ਅੱਜ ਸਰਕਾਰ ਨੇ ਕਿਵੇਂ ਸਾਰਾ ਜਿਹੜਾ ਪੰਜਾਬ ਦੇ ਪੂਰੇ ਬਾਰਡਰ ਸੀਲ ਕੀਤੇ ਹੈ, ਪੰਜਾਬ ਦਾ ਕੋਈ ਵੀ ਰਾਜਸਥਾਨ ਕੰਨੀ ਨਹੀਂ ਜਾ ਸਕਦਾ, ਹਰਿਆਣੇ ਕੰਨੀ ਵੀ, ਸਾਰੇ ਬਾਰਡਰ ਸੀਲ ਹੈ। ਸਰਕਾਰ ਤਾਂ ਆਪ ਬੰਦ ਕਰਾ ਰਹੀ ਹੈ, ਇਹਦੇ 'ਚ ਜਥੇਬੰਦੀਆਂ ਦਾ ਕੀ ਹੈ?
ਤਾਂ ਮੁੱਖ ਮੰਗਾਂ ਕੀ ਨੇ ਜੀ ਹੁਣ? ਵੈਸੇ ਤਾਂ ਇਹ ਸਾਰੀਆਂ ਗੱਲਾਂ ਨਸ਼ਰ ਹੀ ਆ, ਫਿਰ ਵੀ ਅਸੀਂ ਜਾਣਨਾ ਚਾਹਾਂਗੇ ਕਿ ਹੁਣ ਜੋ ਆਪਾਂ ਲਾਈਵ ਹੋਏ ਆ ਕਿ ਕੀ ਮੰਗਾਂ ਨੇ ਕਿਸਾਨਾਂ ਦੀਆਂ ਜਿਨ੍ਹਾਂ ਨੂੰ ਲੈ ਕੇ ਹੁਣ ਸੰਘਰਸ਼ ਜਿਹੜਾ ਵਿੱਢਿਆ ਜਾ
ਜਦੋਂ ਜਦੋਂ ਅਸੀਂ ਉੱਥੋਂ ਉੱਠੇ ਸੀ, ਸਰਕਾਰ ਨੇ ਵਾਅਦਾ ਕੀਤਾ ਸੀ ਐਮ ਐਸ ਪੀ ਗਰੰਟੀ ਕਾਨੂੰਨ ਬਣਾਉਣ ਦਾ, ਜਿਹੜਾ ਅੱਜ ਤੱਕ ਉਹ ਨਹੀਂ ਹੋਇਆ। ਇਸੇ ਤਰ੍ਹਾਂ ਬਿਜਲੀ ਬੋਰਡ ਦਾ ਦੋ ਹਜ਼ਾਰ ਵੀਹ ਸੌ ਵੀਹ ਜਿਹੜਾ ਇਹਨਾਂ ਨੇ ਐਕਟ ਬਣਾਇਆ ਸੀ, ਉਹਦੇ ਸੰਬੰਧ ਵਿੱਚ ਵੀ ਸੀਗਾ ਵੀ ਅਸੀਂ ਇਹਦੇ ਤੇ ਗਾਂਹ ਗੱਲ ਕਰਾਂਗੇ, ਕੋਈ ਕਮੇਟੀ ਬਣਾਵਾਂਗੇ, ਉਹ ਨਹੀਂ ਬਣੀ।
ਉਸ ਤੋਂ ਬਾਅਦ ਲਖਮੀਰਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਦੇ ਉੱਤੇ ਜਿਹੜੇ ਗੱਡੀ ਚੜਾਈ ਚੜਾਈ ਗਈ ਸੀ ਉੱਥੋਂ ਦੇ ਇੱਕ ਮੰਤਰੀ ਵੱਲੋਂ, ਜਿਹਦੇ 'ਚ ਚਾਰ ਕਿਸਾਨ ਤੇ ਇੱਕ ਪੱਤਰਕਾਰ ਹੈ ਜਿਹੜਾ ਸ਼ਹੀਦ ਹੋ ਗਿਆ ਸੀ, ਉਹਨਾਂ ਨੂੰ ਹਜੇ ਕੋਈ ਨਿਆਂ ਨਹੀਂ ਮਿਲਿਆ ਗਿਆ। ਇਸ ਦੇ ਨਾਲ ਸਾਡੀਆਂ ਹੋਰ ਮੰਗਾਂ ਨੇ, ਜਿਵੇਂ ਕਰਜ਼ੇ ਦੀ ਮੰਗ ਜੁੜੀ ਹੋਈ ਹੈ। ਕਰਜ਼ਾ ਜਿਹੜਾ ਵੱਡੀ ਕਿਸਾਨਾਂ ਵਾਸਤੇ ਜਿਹੜਾ ਫਾਂਸੀ ਦਾ ਫੰਦਾ ਜਿਹੜਾ ਬਣਿਆ ਹੋਇਆ, ਰੋਜ਼ ਖੁਦਕਸ਼ੀਆਂ ਕਰਜ਼ੇ ਬਦਲੇ ਹੋ ਰਹੀਆਂ ਨੇ। ਇਹ ਮੰਗ ਸੀ ਵੀ ਜਿੱਥੇ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਅਰਬਾਂ ਖਰਬਾਂ ਦੇ ਕਰਜ਼ੇ ਮਾਫ ਕਰ ਰਹੇ ਆ, ਇੱਥੇ ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ? ਜਿਹੜਾ ਅੰਨਦਾਤਾ ਹੈ, ਜਿਹੜਾ ਸਾਰੇ ਆਪਣੇ ਲੋਕਾਂ ਨੂੰ ਖਵਾਉਂਦਾ ਹੈ, ਉਹਦਾ ਕਿਉਂ ਨਹੀਂ ਕਰਜ਼ਾ ਮਾਫ ਕੀਤਾ ਜਾਂਦਾ? ਇਹ ਮੰਗਾਂ ਸੀਗੀਆਂ। ਇਸੇ ਤਰ੍ਹਾਂ ਨਾਲ ਸਾਡੀਆਂ ਹੋਰ ਵੀ ਮੰਗਾਂ ਜੁੜੀਆਂ ਸੀ, ਜਿਵੇਂ ਹਰ ਅਦਾਰੇ ਦੇ ਵਿੱਚ ਉਹਨੂੰ ਸੇਵਾਵਾਂ ਦੇ ਬਦਲੇ ਸਰਕਾਰ ਉਹਦੀ ਪੈਨਸ਼ਨ ਬੰਨ੍ਹਦੀ ਹੈ ਜੀ। ਅਸੀਂ ਸਾਡੀ ਵੀ ਮੰਗ ਹੈ ਵੀ ਕਿਸਾਨ ਵੀ, ਕਿਸਾਨ ਤੇ ਮਜ਼ਦੂਰ ਵੀ, ਜਿਨ੍ਹਾਂ ਨੇ ਇਸ ਅੰਨ ਸੰਕਟ ਦੂਰ ਕੀਤਾ, ਉਹਦੀ ਕਿਉਂ ਨਾ ਸੱਠ ਸੱਠ ਸਾਲ ਤੋਂ ਉੱਤੇ ਉਹਦੀ ਪੈਨਸ਼ਨ ਹੈ ਜਿਹੜੀ ਚੌਥੇ ਦਰਜੇ ਦਾ ਮੁਲਾਜ਼ਮ ਜਾਂ ਦਸ ਹਜ਼ਾਰ ਦੀ ਉਹਦੀ ਜਿਹੜੀ ਪੈਨਸ਼ਨ ਹੈ ਉਹ ਬੱਝੀ ਜਾਵੇ।
ਸਰਕਾਰ ਨਾਲ ਕੋਈ ਮੀਟਿੰਗ ਵੀ ਚੱਲ ਰਹੀ ਹੈ ਕਿਸਾਨਾਂ ਦੀ?
ਉਹਨਾਂ ਉਹਨਾਂ ਦੀ ਮੀਟਿੰਗ ਚੱਲਦੀ ਹੈ ਜੀ। ਅੱਜ ਫੇਰ ਆਇਆ ਵੀ ਪੰਜ ਵਜੇ ਫੇਰ ਮੀਟਿੰਗ ਸੱਦੀ ਹੈ, ਉਹਦੇ ਵਿੱਚੋਂ ਕੀ ਨਿਕਲਦਾ ਪਰ ਲੱਗਦਾ ਨਹੀਂ ਗਾ ਕੁਛ ਬਾਹਲਾ ਕੁਛ ਨਿਕਲਣ ਵਾਲਾ, ਕਿਉਂਕਿ ਸਰਕਾਰ ਆ ਜਿਹੜੀਆਂ ਪਾਲਿਸੀਆਂ ਨੂੰ ਇਕਾਨਵੇਂ ਬਾਨੀਆਂ ਲਾਗੂ ਕਰਨ ਵਾਸਤੇ ਕਾਹਲੀ ਪਈ ਹੈ। ਐ ਨਹੀਂ ਲੱਗਦਾ ਵੀ ਟਾਲ ਮਟੋਲ ਤੇ ਸਰਕਾਰ ਹਜੇ ਉਤਰੀ ਹੋਈ ਹੈ, ਉਹਦਾ ਕੋਈ ਜਿਹੜਾ ਹੱਲ ਹੈ ਉਹ ਨਹੀਂ ਕੱਢਿਆ ਜਾ ਰਿਹਾ।
ਇੱਕ ਜਿਹੜਾ ਕਿਸਾਨ ਨੇ ਉਹਨਾਂ ਨੇ ਦਿੱਲੀ ਵੱਲ ਨੂੰ ਚਾਲੇ ਪਾਏ ਸੀ ਕਿ ਜਿਹੜਾ ਮੋਰਚਾ ਉੱਥੇ ਫਿਰ ਤੋਂ ਲਗਾਇਆ ਜਾਊਗਾ। ਰਸਤੇ ਦੇ ਵਿੱਚ ਜਿਹੜਾ ਸਰਕਾਰ ਦੇ ਵੱਲੋਂ ਜਿਹੜੀ ਬੈਰੀਕੇਡਿੰਗ ਕੀਤੀ ਗਈ ਆ, ਤਾਂ ਹੁਣ ਜਿਹੜਾ ਹੈ ਸਥਿਤੀ ਸਭ ਦੇ ਸਾਹਮਣੇ ਹੀ ਹੈ। ਕੀ ਲੱਗਦਾ ਹੈ ਕਿ ਇਸੇ ਤਰ੍ਹਾਂ ਨਾਲ ਹੀ ਆਪਾਂ ਬਾਰਡਰਾਂ ਤੋਂ ਰੁਕੇ ਰਵਾਂਗੇ ਕਿ ਇਸ ਤੋਂ ਗਾਂਹ ਦਾ ਵੀ ਕੋਈ ਜਿਹੜਾ ਅਗਾਂਹ ਦਾ ਪਹਿਲੂ ਆ ਕੋਈ ਉਸ ਤੋਂ ਗਾਂਹ ਅੱਗੇ ਆਪਾਂ ਨੂੰ ਨਜ਼ਰ ਆਊਗਾ?
ਨਹੀਂ, ਇਹ ਤਾਂ ਜਿਹੜੀਆਂ ਉੱਥੇ ਇਸ ਟਾਈਮ ਤੇ ਉਹ ਜਥੇਬੰਦੀਆਂ ਦੇ ਆਗੂ ਹੈ, ਇਹ ਤਾਂ ਉਹਨਾਂ ਤੋਂ ਸਵਾਲ ਉਹਨਾਂ ਤੇ ਆ ਸਕਦਾ ਵੀ ਉਹ ਗਾਂਹ ਕੀ ਕਰਨਾ ਹਨਾ। ਤੇ ਊਂ ਤਾਂ ਵੈਸੇ ਤਾਂ ਦਿੱਲੀ ਜਾਣ ਵਾਲਾ ਹੀ ਹੈ ਇਹ, ਉਹਨਾਂ ਦੀ ਜਦੋਜਹਿਦ ਤਾਂ ਦਿੱਲੀ ਜਾਣ ਤੇ ਬਣੀ ਹੋਈ ਹੈ ਨਾ। ਉੱਥੇ
ਜੀ, ਕੀ ਲੱਗਦਾ ਹੈ ਕਿ ਆਪਾਂ ਜਿਹੜਾ ਹੈਗਾ ਉੱਥੇ ਜਿਹੜੀ ਹੱਦਬੰਦੀ ਕੀਤੀ ਗਈ ਆ ਕਿ ਉਸ ਤੋਂ ਆਪਾਂ ਗਾਂਹ ਵੱਧ ਪਾਵਾਂਗੇ? ਕੀ ਉਹ ਹੱਦਬੰਦੀ ਖੋਲੀ ਜਾ ਸਕਦੀ ਆ ਜਾਂ ਕਿ ਕਿਸਾਨ ਜਿਹੜਾ ਹੈ ਉਹ ਧੱਕੇ ਨਾਲ ਉਸ ਨੂੰ ਖੁਲਵਾ ਸਕਦੇ ਆ ਜਾਂ ਇਦਾਂ ਦਾ ਕੁਝ ਹੋ ਸਕਦਾ?
ਲੋਕਾਂ ਦੇ ਇਕੱਠ ਦੇ ਨਾਲ ਸਭ ਕੁਝ ਹੀ ਹੋ ਸਕਦਾ ਹੈ। ਜਦੋਂ ਲੋਕ ਤਾਕਤ ਜੁੜ ਰਹੀ ਉਹਨਾਂ ਨੇ ਤਾਂ ਉੱਥੇ ਅੰਗਰੇਜ਼ਾਂ ਨੂੰ ਕੱਢਤਾ, ਜਿੰਨਾ ਕੋਈ ਇੰਨਾ ਕੁਛ ਸੀਗਾ ਜਿਹੜੇ ਪਿੰਡਾਂ ਦੇ ਪਿੰਡ ਹੀ ਖਤਮ ਕਰ ਦਿੰਦੇ ਸੀ, ਉਹ ਨਹੀਂ ਕਿਤੇ ਵਿਖਾਈ ਦਿੱਤੇ। ਤੇ ਇਹ ਤਾਂ ਕਿਹੜੀ ਬਾਗ ਦੀ ਮੂਲੀ ਹੈ ਵੀ ਲੋਕਾਂ ਮੂਹਰੇ ਖੜ ਜੂਗੀ, ਜੋ ਇਕੱਠੇ ਹੋ ਕੇ ਹੋ ਹੋ ਸਕਦਾ।
ਸਰਕਾਰ ਨੇ ਇਹ ਜੋ ਕੀਤਾ, ਵੈਸੇ ਲੋਕਤੰਤਰ ਦੇ ਵਿੱਚ ਇਹ ਨਹੀਂ ਆਉਂਦਾ, ਪਰ ਕੀ ਕਹੋਗੇ ਇਸ ਬਾਰੇ ਦੇ ਵਿੱਚ ਕਿ ਸਰਕਾਰ ਨੇ ਜੋ ਨੀਤੀ ਅਪਣਾਈ ਆ ਇਸ ਤਰ੍ਹਾਂ ਨਾਲ ਰੋਕ ਰੋਕ ਜਿਹੜੀ ਲਗਾਈ ਗਈ ਹੈ?
ਇਹ ਜਮਹੂਰੀਅਤ ਦਾ ਇੱਕ ਵੱਡਾ ਘਾਣ ਹੈ। ਵੱਡੇ ਵੱਡੇ ਸਟੇਜਾਂ ਤੇ ਸਾਡੇ ਆਗੂ ਕਹਿੰਦੇ ਵੀ ਸਾਡਾ ਜਿਹੜਾ ਹਿੰਦੁਸਤਾਨ ਆ ਬਹੁਤ ਜਮਹੂਰੀਅਤ ਮੁਲਕ ਹੈ, ਪਰ ਅੱਜ ਸਾਡੇ ਕਿਸਾਨਾਂ ਨੂੰ ਆਪਦੇ ਹੱਕਾਂ ਦੇ ਮੰਗੇ ਲਈ ਸਾਡੇ ਦੇਸ਼ ਦੀ ਰਾਜਧਾਨੀ ਦੇ ਵਿੱਚ ਉਹਨਾਂ ਨੂੰ ਜਾਣ ਨਹੀਂ ਦੇ ਜਾ ਰਿਹਾ, ਤੇ ਕਾਹਦੀ ਜਮਹੂਰੀਅਤ ਅਸੀਂ ਇਹਨੂੰ ਗਿਣੀਏ? ਕੋਈ ਜਮਹੂਰੀਅਤ ਨਹੀਂ, ਇਹ ਧੱਕੇਸ਼ਾਹੀ ਹੈ, ਡਿਕਟੇਟਰਸ਼ਾਹੀ ਹੈ।
ਸੰਘਰਸ਼ ਕੀ ਲੱਗਦਾ ਹੈ ਕਿ ਕਿੰਨਾ ਕੁ ਲੰਬਾ ਹੋ ਸਕਦਾ ਹੈ ਸੰਘਰਸ਼? ਸਿਰਫ ਦਿੱਲੀ ਜਾਣ ਤੱਕ ਹੀ ਗੱਲ ਸੀਮਤ ਆ ਜਾਂ ਇਸ ਤੋਂ ਅਗਾਂਹ ਮੰਗਾਂ ਮੰਗਵਾਉਣ ਤੱਕ ਜਿਹੜਾ ਇਹ ਸੰਘਰਸ਼ ਜਾਰੀ ਰਹੂਗਾ?
ਸੰਘਰਸ਼ ਦੀ ਕੋਈ ਐ ਲਿਮਟਿਡ ਨਹੀਂ ਹੁੰਦੀ ਕਿਤੇ ਐ। ਬਾਬੇ ਨਾਨਕ ਤੋਂ ਲੈ ਕੇ ਮਾਈ ਭਾਗੋ ਤੇ ਭਾਈ ਲਾਲੋ ਦੀ ਉਹੀ ਲੜਾਈ ਹੈ ਨਾ ਇਹ, ਜਿਹੜੀ ਕਿਰਤੀਆਂ ਦੀ, ਵਿਹਲੜਾਂ ਦੀ ਤੇ ਕੰਮ ਕਰਨ ਵਾਲਿਆਂ ਦੀ ਲੜਾਈ ਆ, ਉਹ ਲੜਾਈ, ਇਹ ਲੜਾਈ ਕਿੰਨੀ ਲੰਮੀ ਚੱਲ ਸਕਦੀ ਹੈ? ਜਿੰਨਾ ਚਿਰ ਇਸ ਪੂਰੇ ਸਿਸਟਮ ਦਾ ਅਦਲਾ ਬਦਲੀ ਨਹੀਂ ਹੁੰਦੀ, ਓਨਾ ਚਿਰ ਲੜਾਈ ਇਹ ਜਾਰੀ ਰਹੂਗੀ। ਇਹਦੇ ਵੱਖ-ਵੱਖ ਬਦਲ ਆ ਸਕਦੇ ਆ।
ਰੇਲਾਂ ਰੋਕੀਆਂ ਗਈਆਂ ਜੀ, ਅੱਜ ਦਾ ਹੀ ਪ੍ਰੋਗਰਾਮ ਆ ਜਾਂ ਇਸ ਤੋਂ ਇਲਾਵਾ ਵੀ ਕੋਈ ਹੋਰਨਾਂ ਦਿਨ ਵੀ ਜਿਹੜਾ ਇਹ?
ਅੱਜ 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 ਦਾ ਹੀ ਹੈ।
ਹੁਣ ਤੱਕ ਜਿਹੜਾ ਹੈ ਉਹ ਹੁਣ ਤੱਕ ਦਾ ਹੀ ਹੈ।
ਹੁਣ ਹੁਣ ਤੱਕ ਦਾ ਹੀ।
ਤੇ ਹੁਣ ਦੀ ਰਣਨੀਤੀ ਕੀ ਆ ਵੀ ਕੁਛ ਟ੍ਰੇਨ, ਤੁਸੀਂ ਕਿੰਨੇ ਵਜੇ ਤੋਂ ਬੈਠੇ ਹੋ, ਕਿੰਨੀਆਂ ਕੁ ਟ੍ਰੇਨਾਂ ਜਿਹੜੀਆਂ ਹੈ, ਕੋਈ ਟ੍ਰੇਨ ਤੁਹਾਡੇ ਬਾਅਦ ਕੋਈ ਟ੍ਰੇਨ ਇੱਥੇ ਪਹੁੰਚੀ ਆ ਵੀ ਜਿਹੜਾ ਸਾਰੀਆਂ ਜਿਹੜੀਆਂ ਟ੍ਰੇਨਾਂ ਉਹਨਾਂ ਦਾ ਸਮਾਂ ਰੱਦ ਕੀਤਾ?
ਇਹ ਬਾਰਾਂ ਤੋਂ ਤਿੰਨ ਦਾ ਜਿਹੜਾ ਟਾਈਮ ਦਿੱਤਾ ਸੀ, ਇੱਥੇ ਤਾਂ ਟ੍ਰੇਨ ਕੋਈ ਹਜੇ ਤਾਈਂ ਆਈ ਨਹੀਂ, ਨਹੀਂ ਪਤਾ।
ਰੱਦ ਵੀ ਕਰ ਸਕਦੇ ਆ।
ਹਾਂ, ਰੱਦ ਵੀ ਕਰ ਸਕਦੇ ਆ, ਕਿਉਂਕਿ ਪਿੱਛੇ ਵੀ ਇਹ ਧਰਨੇ ਚੱਲੀ ਜਾਂਦੇ।
ਸੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮਲੋਟ ਦੇ ਵਿੱਚ ਮਲੋਟ ਰੇਲਵੇ ਸਟੇਸ਼ਨ ਤੇ ਧਰਨੇ ਤੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਹਨ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਇਕੱਠੇ ਹੋਏ ਆ। ਤੁਸੀਂ ਮਲੋਟ ਰੇਲਵੇ ਸਟੇਸ਼ਨ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹਰੇਕ ਕਿਸਾਨ ਦੇ ਹੱਥ ਦੇ ਵਿੱਚ ਝੰਡੇ ਨੇ। ਇਹਨਾਂ ਨੇ ਆਪਣਾ ਜਿਹੜਾ ਇੰਤਜ਼ਾਮ ਹੈ ਉਹ ਕੀਤਾ ਹੋਇਆ ਹੈ, ਪਾਣੀ ਵਗੈਰਾ ਦਾ, ਚਾਹ ਵਗੈਰਾ ਦਾ। ਤੁਸੀਂ ਦੇਖ ਸਕਦੇ ਹੋ ਗੱਦੇ ਵਿਛਾ ਕੇ ਔਰ ਦਰੀਆਂ ਵਿਛਾ ਕੇ ਜਿਹੜੇ ਕਿਸਾਨ ਨੇ ਉਹ ਰੇਲਵੇ ਟਰੈਕ ਦੇ ਵਿੱਚ ਬੈਠੇ ਹੋਏ ਆ। ਸੋ ਬਹੁਤ ਸਾਰੇ ਕਿਸਾਨ ਇੱਥੇ ਇਕੱਠੇ ਹੋਏ ਆ। ਸਾਢੇ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਦੀ ਕਾਲ ਆ ਕਿ ਜਿਹੜਾ ਇਸ ਵੇਲੇ ਤੋਂ ਸਵੇਰ ਵੇਲੇ ਤੋਂ ਲੈ ਕੇ ਸ਼ਾਮ ਵੇਲੇ ਤੱਕ ਜਿਹੜੀਆਂ ਹੈ ਟ੍ਰੇਨਾਂ ਉਹ ਰੋਕੀਆਂ ਜਾਣਗੀਆਂ। ਸੋ ਅਸੀਂ ਇਸ ਵੇਲੇ ਮਲੋਟ ਦੇ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ। ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਇਕੱਠੇ ਹੋਏ ਨੇ ਔਰ ਜਿਹੜਾ ਸੰਘਰਸ਼ ਹੈ ਇਹਨਾਂ ਦੇ ਵੱਲੋਂ ਵਿੱਢਿਆ ਗਿਆ ਹੈ ਕਿ ਦਿੱਲੀ ਜਾਣ ਦਾ ਔਰ ਦਿੱਲੀ ਜਾਣ ਤੋਂ ਬਾਅਦ ਜਿਹੜੀ ਕੇਂਦਰ ਸਰਕਾਰ ਦੇ ਵੱਲੋਂ ਇਹਨਾਂ ਦੀਆਂ ਮੁੱਖ ਮੰਗਾਂ ਨੇ ਉਹ ਮੰਗਾਂ ਨੂੰ ਪੂਰਾ ਕਰਵਾਉਣ ਦੇ ਲਈ ਯਤਨਸ਼ੀਲ ਜਿਹੜੇ ਕਿਸਾਨ ਨੇ ਉਹ ਧਰਨੇ ਤੇ ਬੈਠੇ ਹੋਏ ਨੇ। ਅੱਜ ਜਿਹੜਾ ਹੈ ਉਹ ਇਹਨਾਂ ਦੇ ਵੱਲੋਂ ਇਹ ਯਤਨ ਕੀਤਾ ਜਾ ਰਿਹਾ ਹੈ ਕਿ ਜਿਹੜੀਆਂ ਟ੍ਰੇਨਾਂ ਨੇ ਉਹਨਾਂ ਨੂੰ ਰੋਕਿਆ ਜਾਊਗਾ। ਸੋ ਕੱਲ ਦੀ ਜਿਹੜੀ ਕਾਲ ਹੈ ਕਿ ਸੋਲਾਂ ਫਰਵਰੀ ਵਾਲੇ ਦਿਨ ਜਿਹੜੇ ਨੇ ਉਹ ਬਾਜ਼ਾਰ ਬੰਦ ਰਹਿਣਗੇ, ਭਾਰਤ ਬੰਦ ਦੀ ਜਿਹੜੀ ਕਾਲ ਆ ਉਹ ਦਿੱਤੀ ਗਈ ਆ। ਸੋ ਕਿਸਾਨਾਂ ਨੂੰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸਾਨ ਨੇ ਜਿਹੜੇ ਉਹ ਰੇਲਵੇ ਲਾਈਨ ਤੇ ਬੈਠੇ ਹੋਏ ਨੇ। ਇਹ ਲਾਈਵ ਤਸਵੀਰਾਂ ਤੁਸੀਂ ਮਲੋਟ ਤੋਂ ਦੇਖ ਰਹੇ ਹੋ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਜਿਹੜੇ ਕਿਸਾਨ ਨੇ ਉਹ ਰੇਲਵੇ ਲਾਈਨ ਤੇ ਬੈਠੇ ਨੇ ਔਰ ਰੇਲਵੇ ਜਿਹੜੇ ਟਰੈਕ ਨੇ ਉਹਨਾਂ ਨੂੰ ਰੋਕਿਆ ਗਿਆ ਹੈ। ਇੱਕ ਪਾਸੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਵਿਖਾਈਆਂ ਜਾਣ ਕਿਸ ਤਰ੍ਹਾਂ ਨਾਲ ਜਿਹੜਾ ਹੈ ਉਹ ਟਰੈਕ ਦੇ ਵਿੱਚ ਜਿਹੜਾ ਕਿਸਾਨਾਂ ਨੇ ਬੈਠ ਕੇ ਆਪਣਾ ਜਿਹੜਾ ਹੈ ਰੋਸ ਪ੍ਰਦਰਸ਼ਨ ਜਿਹੜਾ ਜਤਾਇਆ ਜਾ ਰਿਹਾ ਹੈ। ਇੱਕ ਪਾਸੇ ਨਾਰੇ ਲੱਗ ਰਹੇ ਨੇ, ਦੂਜੇ ਪਾਸੇ ਦੇਖ ਰਹੇ ਹੋ ਇੱਕ ਪਾਸੇ ਚਾਹ ਦਾ ਔਰ ਜਲੇਬੀਆਂ ਦਾ ਲੰਗਰ ਚੱਲ ਰਿਹਾ ਹੈ। ਹਰੇਕ ਕਿਸਾਨ ਦੇ ਹੱਥ ਦੇ ਵਿੱਚ ਝੰਡੇ ਨੇ, ਪਾਣੀ ਦਾ ਜਿਹੜਾ ਹੈ ਪ੍ਰਬੰਧ ਇੱਥੇ ਕੀਤਾ ਗਿਆ ਹੈ। ਸੋ ਪੂਰੀ ਤਰ੍ਹਾਂ ਨਾਲ ਜਿਹੜਾ ਰੇਲਵੇ ਟਰੈਕ ਹੈ ਉਹ ਜਾਮ ਕੀਤਾ ਗਿਆ ਹੋਇਆ ਹੈ। ਸੋ ਲਾਈਵ ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ ਮਲੋਟ ਤੋਂ ਇਹ ਤਸਵੀਰਾਂ, ਕਿਸਾਨਾਂ ਦੇ ਵੱਲੋਂ ਜਿਹੜਾ ਹੈ ਉਹ ਮਲੋਟ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਰੇਲਵੇ ਟਰੈਕ ਜਿਹੜਾ ਹੈ ਉਹ ਜਾਮ ਕੀਤਾ ਗਿਆ ਹੈ। ਸੋ malout live ਦੇ ਨਾਲ ਜੁੜੇ ਰਹੋ, ਵੀਡੀਓਜ਼ ਨੂੰ ਸ਼ੇਅਰ ਕਰਦੇ ਰਹੋ, ਲਾਈਕ ਕਰਦੇ ਰਹੋ। ਆਪਣੇ ਕਮੈਂਟ ਦੇ ਵਿੱਚ ਜਿਹੜੇ ਤੁਹਾਡੇ ਵਿਚਾਰ ਨੇ ਉਹ ਤੁਸੀਂ ਕਮੈਂਟਸ ਦੇ ਵਿੱਚ ਦੇ ਸਕਦੇ ਹੋ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਜਲਦ ਹੀ ਨਵੀਂ ਅਪਡੇਟ ਦੇ ਨਾਲ ਮਿਲਾਂਗੇ। ਧੰਨਵਾਦ।